ਸਾਰੇ ਐਮਸੀਆਂ ਨੇ ਆਪਣੀ ਸਹਿਮਤੀ ਨਾਲ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਹੈ।
ਬੜੀਆਂ ਗੱਲਾਂ ਸ਼ਹਿਰ ਨੂੰ ਲੈ ਕੇ ਮਨ ਦੇ ਵਿੱਚ ਇੱਛਾਵਾਂ ਨੇ, ਕੁਝ ਡ੍ਰੀਮ ਪ੍ਰੋਜੈਕਟ ਨੇ। ਵੈਸੇ ਤਾਂ ਸਾਡੇ ਮਾਣਯੋਗ ਵਿਧਾਇਕ ਪਹਿਲਾਂ ਤੋਂ ਹੀ ਕਾਫੀ ਕੰਮ ਜਿਹੜੇ ਜੈਤੋ ਦੇ ਚੱਲ ਰਹੇ ਨੇ ਔਰ ਕੁਝ ਸ਼ੁਰੂ ਹੋਣ ਵਾਲੇ ਨੇ, ਪਰ ਫਿਰ ਵੀ ਕਾਫੀ ਚੀਜ਼ਾਂ ਨੇ ਜੋ ਹਜੇ ਹੋਣੀਆਂ ਬਾਕੀ ਨੇ, ਉਹ ਮਾਣਯੋਗ ਵਿਧਾਇਕ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਔਰ ਸਾਡੇ ਮਾਣਯੋਗ ਪ੍ਰਧਾਨ ਨਗਰ ਕੌਂਸਲ ਡਾਕਟਰ ਹਰੀਸ਼ ਚੰਦਰ ਗੋਇਲ ਜੀ ਹੋਰਾਂ ਨਾਲ ਜਿਹੜਾ ਹੈ ਸਹਿਮਤੀ ਦੇ ਨਾਲ, ਉਹਨਾਂ ਦੀ ਰਾਏ ਮਸ਼ਵਰੇ ਦੇ ਨਾਲ ਹੋਰ ਵੀ ਪ੍ਰੋਜੈਕਟ ਜਿਹੜੇ ਲਿਆ ਕੇ ਜੈਤੋ ਸ਼ਹਿਰ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕਰਾਂਗਾ।
ਨਗਰ ਕੌਂਸਲ ਨੇ 15 ਆਟੋ ਰਿਕਸ਼ਾ ਦੇ ਸਫਾਈ ਵਾਲੇ ਟੈਂਡਰ ਲਾਇਆ ਹੈ ਅਤੇ ਨਾਲ ਹੀ 35-40 ਕਰਮਚਾਰੀ ਸਫਾਈ ਦੇ ਹੋਰ ਮਤਾ ਪਾ ਕੇ ਪਾਸ ਕੀਤੇ ਹੈ।
100 ਕਰੋੜ ਦੇ ਕਰੀਬ ਰੁਪਈਆ ਲੱਗਿਆ ਸੀਵਰੇਜ ਵਾਸਤੇ, ਪਰ ਪਲੈਨਿੰਗ ਨਾ ਹੋਣ ਕਰਕੇ ਜਿਹੜੇ ਰੁਪਈਏ ਲੱਗੇ ਹੈ, ਉਹ ਉਲਟਾ ਮੰਡੀ ਨੂੰ ਉਸ ਦਾ ਨੁਕਸਾਨ ਹੋਇਆ।
ਸਰ ਸਾਹਿਬ ਦੇ ਗੇਟ ਕੋਲ ਇੱਕ ਵੱਡਾ ਚੈਂਬਰ ਬਣਿਆ ਹੋਇਆ ਹੈ, ਜੋ ਪਾਣੀ ਸੂਏ ਤੋਂ ਸਰੋਵਰ ਸਾਹਿਬ ਨੂੰ ਆਉਂਦਾ ਹੈ, ਉਹਦੀ ਵਜ੍ਹਾ ਕਰਕੇ ਥੋੜ੍ਹੀ ਦਿੱਕਤ ਆਈ ਸੀ। ਉਹਦਾ ਰੂਟ ਡਾਈਵਰਟ ਕਰਕੇ ਰਾਈਜ਼ਿੰਗ ਮੇਨ ਦਾ ਉਹ ਬਹੁਤ ਜਲਦੀ ਕੰਮ ਸ਼ੁਰੂ ਹੋ ਜਾਏਗਾ। ਉਸੇ ਨਾਲ ਹੀ ਸੀਵਰੇਜ ਦੀ ਸਾਰੀ ਸਮੱਸਿਆ ਵੀ ਹੱਲ ਹੋ ਜਾਏਗੀ ਔਰ ਜੋ ਪਾਣੀ ਦੇ ਵਿੱਚ ਕਿਤੇ ਨਾ ਕਿਤੇ ਮਿਲਾਵਟ ਦੀ ਖਬਰ ਆਉਂਦੀ ਰਹਿੰਦੀ ਆ, ਉਹ ਵੀ ਜਿਹੜੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਏਗੀ।
ਦਾ ਰੋਡ ਜਦੋਂ ਸਾਨੂੰ ਆਪ ਨੂੰ ਸ਼ਰਮ ਆਉਂਦੀ ਸੀ, ਜਦੋਂ ਲੋਕ ਇੱਥੋਂ ਦੇ ਚੱਕ ਕੇ ਸਲਵਾਰਾਂ ਲੇਡੀਜ਼ ਜਾਂਦੀਆਂ ਸੀ, ਬੰਦੇ ਲੋਕ ਪਜਾਮਾ ਚੱਕ ਕੇ ਵਿੱਚ ਦੀ ਨਿਕਲਦੇ ਸਨ, ਔਰ ਉਦੋਂ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਸੀਗੀ ਵੀ ਮੰਡੀ ਦਾ ਕੀ ਹਾਲ ਹੋਇਆ ਪਿਆ। ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਐਮਐਲਏ ਸਾਹਿਬ ਨੇ ਹੁਣ ਹਰੀਸ਼ ਨੂੰ ਪ੍ਰਧਾਨ ਬਣਾਇਆ।
ਅੱਜ ਨਗਰ ਪਾਲਿਕਾ ਦੀ ਪ੍ਰਧਾਨ ਦੀ ਚੋਣ ਹੋਈ ਸੀਗੀ। ਸਾਰੇ ਐਮਸੀਆਂ ਨੇ ਆਪਣੀ ਸਹਿਮਤੀ ਨਾਲ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਹੈ ਅਤੇ ਉਸ ਦੇ ਲਈ ਮੈਂ ਸਾਰੇ ਐਮਸੀਆਂ ਦਾ ਅਤੇ ਸਾਡੇ ਮਾਣਯੋਗ ਐਮਐਲਏ ਸਾਹਿਬ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਇਹ ਜਿਹੜਾ ਆਪਣਾ ਸ਼ਹਿਰ ਦੇ ਸਮੁੱਚੇ ਵਿਕਾਸ ਬਾਰੇ ਜਿਹੜੇ ਅਧੂਰੇ ਕੰਮ ਪਏ ਆ ਜਾਂ ਆਪਣੀ ਸੀਵਰੇਜ ਦੀ ਸਮੱਸਿਆ ਜਾਂ ਆਪਣਾ ਕੀ ਨਾਮ ਦੇ ਆ ਸਫਾਈ ਵਗੈਰਾ ਦਾ, ਇਹਦੇ ਬਾਰੇ ਕੀ ਅਗਾਂਹ ਦੀ ਪਲੈਨਿੰਗ ਹੋਊਗੀ?
ਹਾਂਜੀ, ਇਹਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਹੈਗੀ ਹੈ, ਉਹ ਰੇਜ਼ਿੰਗ ਮਾਈਨ ਪਾਈਪ ਜੇ ਟੁੱਟ ਜਾਂਦੀ ਹੈ, ਉਦੋਂ ਸ਼ਹਿਰ 'ਚ ਪਾਣੀ ਖੜ੍ਹਾ ਹੁੰਦਾ ਹੈ। ਉਹਦੇ ਵਾਸਤੇ ਐਮਐਲਏ ਸਾਹਿਬ ਨੇ 11 ਕਰੋੜ ਦਾ ਫੰਡ ਲਿਆਂਦਾ ਹੋਇਆ, ਉਹਦੀ ਰੈਜ਼ਿੰਗ ਮੇਨ ਪਾਈਪ ਪੈ ਰਹੀ ਹੈ ਅਤੇ ਉਹ ਕੁਛ ਕੰਮ ਟਾਈਮ ਵਾਸਤੇ ਕੰਮ ਰੁਕ ਗਿਆ ਸੀਗਾ, ਹੁਣ ਫਿਰ ਸ਼ੁਰੂ ਹੋ ਗਿਆ। ਅਗਲੇ 2-3 ਮਹੀਨਿਆਂ ਵਿੱਚ ਉਹ ਪਾਈਪ ਪੈ ਜੂਗੀ ਅਤੇ ਸੀਵਰੇਜ ਦਾ ਮਸਲਾ ਪਾਣੀ ਦਾ ਹੱਲ ਹੋ ਜੂਗਾ। ਜਿਹੜਾ ਸਫਾਈ ਦਾ ਹੈਗਾ, ਉਹਦੇ ਵਾਸਤੇ ਨਗਰ ਕੌਂਸਲ ਨੇ 15 ਆਟੋ ਰਿਕਸ਼ਾ ਦੇ ਸਫਾਈ ਵਾਲੇ ਟੈਂਡਰ ਲਾਇਆ ਅਤੇ ਨਾਲ ਹੀ 35-40 ਕਰਮਚਾਰੀ ਸਫਾਈ ਦੇ ਹੋਰ ਮਤਾ ਪਾ ਕੇ ਪਾਸ ਕੀਤੇ ਹੈ, ਉਹ ਕਰਮਚਾਰੀ ਵੀ ਆ ਜਾਣਗੇ ਅਤੇ ਸ਼ਹਿਰ ਦੀ ਸਫਾਈ ਦੀ ਵਿਵਸਥਾ ਵੀ ਬਹੁਤ ਜਲਦੀ ਹੱਲ ਹੋਣ ਜਾ ਰਹੀ ਹੈ।
ਇਹ ਜਿਹੜੀ ਸੀਵਰੇਜ ਦੀ ਸਮੱਸਿਆ, ਪਹਿਲਾਂ ਜਿਹੜੀ ਆਪਣੀ ਪਾਈਪ ਨਵੀਂ ਪਾਉਣ ਲੱਗੇ ਸੀਗੇ, ਉਹ ਵਿੱਚ ਨਾਲੇ ਅਧੂਰਾ ਕੰਮ ਖੜ੍ਹ ਗਿਆ ਸੀ, ਉਹ ਵਜ੍ਹਾ ਕੀ ਸੀ ਉਹਦਾ?
ਉਹ ਆਪਣੇ ਗੁਰਦੁਆਰਾ Gangsar ਸਾਹਿਬ ਕੋਲੇ ਕੋਈ ਸੀਵਰੇਜ ਦੀ ਸਰੋਵਰ ਦੀ ਪਾਈਪ ਵਿਚਾਲੇ ਆ ਗਈ ਸੀ, ਉਹਦੇ ਤੋਂ ਦੀ ਕੋਈ ਡਿਜ਼ਾਇਨ ਬਣ ਕੇ ਪਾਈਪ ਉੱਪਰ ਦੀ ਕ੍ਰੋਸ ਕਰਨੀ ਸੀਗੀ, ਜਿਸ ਕਰਕੇ ਉਹ ਕੰਮ ਰੁਕ ਗਿਆ ਸੀਗਾ। ਉਹ ਸਮੱਸਿਆ ਹੁਣ ਹੱਲ ਹੋ ਗਈ ਹੈ ਅਤੇ ਹੁਣ ਉਹ ਫਿਰ ਸ਼ੁਰੂ ਹੋ ਗਿਆ ਕੰਮ।
ਦੇਖੋ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਹਾਈ ਕਮਾਂਡ ਦਾ ਔਰ ਸਾਡੇ ਮਾਣਯੋਗ ਵਿਧਾਇਕ ਜੈਤੋ ਸਰਦਾਰ ਅਮੋਲਕ ਸਿੰਘ ਹੋਰਾਂ ਦਾ ਔਰ ਸਾਰੇ ਕੌਂਸਲਰ ਸਾਹਿਬਾਨ ਦਾ, ਜਿਨ੍ਹਾਂ ਨੇ ਸਹਿਮਤੀ ਦੇ ਕੇ ਜਿਹੜਾ ਹੈ ਵਿੱਚੋਂ ਮੇਰਾ ਨਾਮ ਸੀਨੀਅਰ ਮੀਤ ਪ੍ਰਧਾਨ ਲਈ ਪ੍ਰਪੋਜ਼ ਕੀਤਾ ਔਰ ਸੈਕਿੰਡ ਕੀਤਾ। ਉਸ ਤੋਂ ਬਾਅਦ ਮੈਨੂੰ ਜਿਹੜਾ ਚੁਣ ਲਿਆ ਗਿਆ। ਔਰ ਉਹ ਬੜੀਆਂ ਗੱਲਾਂ ਸ਼ਹਿਰ ਨੂੰ ਲੈ ਕੇ ਮਨ ਦੇ ਵਿੱਚ ਇੱਛਾਵਾਂ ਨੇ, ਕੁਝ ਡ੍ਰੀਮ ਪ੍ਰੋਜੈਕਟ ਨੇ। ਵੈਸੇ ਤਾਂ ਸਾਡੇ ਮਾਣਯੋਗ ਵਿਧਾਇਕ ਪਹਿਲਾਂ ਤੋਂ ਹੀ ਕਾਫੀ ਕੰਮ ਜਿਹੜੇ ਜੈਤੋ ਦੇ ਚੱਲ ਰਹੇ ਨੇ ਔਰ ਕੁਝ ਸ਼ੁਰੂ ਹੋਣ ਵਾਲੇ ਨੇ, ਪਰ ਫਿਰ ਵੀ ਕਾਫੀ ਚੀਜ਼ਾਂ ਨੇ ਜੋ ਹਜੇ ਹੋਣੀਆਂ ਬਾਕੀ ਨੇ। ਉਹ ਮਾਣਯੋਗ ਵਿਧਾਇਕ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਔਰ ਸਾਡੇ ਮਾਣਯੋਗ ਪ੍ਰਧਾਨ ਨਗਰ ਕੌਂਸਲ ਡਾਕਟਰ ਹਰੀਸ਼ ਚੰਦਰ ਗੋਇਲ ਜੀ ਹੋਰਾਂ ਨਾਲ ਜਿਹੜਾ ਹੈ ਸਹਿਮਤੀ ਦੇ ਨਾਲ, ਉਹਨਾਂ ਦੀ ਰਾਏ ਮਸ਼ਵਰੇ ਦੇ ਨਾਲ ਹੋਰ ਵੀ ਪ੍ਰੋਜੈਕਟ ਜਿਹੜੇ ਲਿਆ ਕੇ ਜੈਤੋ ਸ਼ਹਿਰ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕਰਾਂਗਾ। ਔਰ ਇੱਥੇ ਇੱਕ ਗੱਲ ਮੈਂ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਵਾਰ ਫੇਰ ਉਸ ਪਿਰਤ ਨੂੰ ਬਰਕਰਾਰ ਰੱਖਿਆ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਉਣ ਵਾਲੀ ਜਿਹੜੀ ਉਹਨਾਂ ਦਾ ਏਜੰਡਾ ਹੈ, ਉਸੇ 'ਤੇ ਚੱਲਦੇ ਹੋਏ ਅੱਜ ਬਹੁਤ ਹੀ ਸਧਾਰਨ ਪਰਿਵਾਰ ਨਾਲ ਤਾਲੁਕ ਰੱਖਣ ਵਾਲੇ ਡਾਕਟਰ ਹਰੀਸ਼ ਹੋਰਾਂ ਨੂੰ ਪ੍ਰਧਾਨ ਨਗਰ ਕੌਂਸਲ ਨਿਯੁਕਤ ਕੀਤਾ ਗਿਆ ਔਰ ਮੇਰੇ ਵਰਗੇ ਇੱਕ ਆਮ ਵਿਅਕਤੀ ਨੂੰ ਸੀਨੀਅਰ ਮੀਤ ਪ੍ਰਧਾਨ ਔਰ ਡਾਕਟਰ ਬਲਵਿੰਦਰ ਜਿਹੜੇ ਨੇ ਉਹ ਬਹੁਤ ਹੀ ਆਮ ਘਰ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੂੰ ਮੀਤ ਪ੍ਰਧਾਨ ਵਜੋਂ ਜਿਹੜਾ ਨਿਯੁਕਤ ਕੀਤਾ ਗਿਆ। ਇਹਦੇ ਲਈ ਮੈਂ ਪਾਰਟੀ ਹਾਈ ਕਮਾਂਡ ਦਾ, ਮਾਣਯੋਗ ਵਿਧਾਇਕ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਸਾਰੀਆਂ ਹੀ ਕੈਟੇਗਰੀਜ਼ ਨੂੰ ਵੀ ਨਗਰ ਕੌਂਸਲ ਦੇ ਵਿੱਚ ਨੁਮਾਇੰਦਗੀ ਦਿੱਤੀ ਗਈ ਹੈ। ਜਨਰਲ ਕੈਟਾਗਰੀ, BC category ਔਰ SC category, ਤਿੰਨਾਂ ਦੇ ਹੀ ਨੁਮਾਇੰਦੇ ਜਿਹੜੇ ਨੇ ਮੁੱਖ ਕੁਰਸੀਆਂ 'ਤੇ ਨਗਰ ਕੌਂਸਲ ਦੇ ਵਿੱਚ ਹੋਣਗੇ ਔਰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੈਤੋ ਦਾ ਜਿਹੜਾ ਵਿਕਾਸ ਹੈ ਹੋਰ ਵੀ ਤੇਜ਼ੀ ਨਾਲ ਹੋਏਗਾ।
ਇਹ ਜਿਹੜੀਆਂ ਆਪਣੀਆਂ ਪਹਿਲਾਂ ਅਧੂਰੇ ਸੀਵਰੇਜ ਦੇ, ਸੜਕਾਂ ਦੇ, ਗਲੀ ਮੁਹੱਲਿਆਂ ਦੇ ਕਾਰਜ ਰਹੇ ਹੈ, ਉਹਨਾਂ ਦੀ ਯਾਨੀ ਕਿ ਕੀ ਪਲੈਨਿੰਗ ਹੋਊਗੀ?
ਇਹਨਾਂ ਦੀ ਸਾਰੀਆਂ ਦੀ ਸਮੱਸਿਆਵਾਂ ਦਾ ਜਿਹੜਾ ਜੜ ਸੀ ਉਹ ਸੀ ਰਾਈਜ਼ਿੰਗ ਮੇਨ, ਜਿਹੜੀ ਕਿ ਬਹੁਤ ਖਰਾਬ ਹੋ ਚੁੱਕੀ ਸੀ। ਉਹ ਮਾਨਯੋਗ ਵਿਧਾਇਕ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਰਾਈਜ਼ਿੰਗ ਮੇਨ ਬਣਨੀ ਸ਼ੁਰੂ ਕਰਵਾ ਦਿੱਤੀ ਸੀ। ਕੁਝ ਤਕਨੀਕੀ ਕਾਰਨਾਂ ਕਰਕੇ ਗੁਰਦੁਆਰਾ Gangsar ਸਾਹਿਬ ਦੇ ਗੇਟ ਕੋਲ ਇੱਕ ਵੱਡਾ ਚੈਂਬਰ ਬਣਿਆ ਹੋਇਆ ਹੈ ਜੋ ਪਾਣੀ ਸੂਏ ਤੋਂ ਸਰੋਵਰ ਸਾਹਿਬ ਨੂੰ ਆਉਂਦਾ ਹੈ, ਉਹਦੀ ਵਜ੍ਹਾ ਕਰਕੇ ਥੋੜ੍ਹੀ ਦਿੱਕਤ ਆਈ ਸੀ। ਉਹਦਾ ਰੂਟ ਡਾਈਵਰਟ ਕਰਕੇ ਰਾਈਜ਼ਿੰਗ ਮੇਨ ਦਾ ਉਹ ਬਹੁਤ ਜਲਦੀ ਕੰਮ ਸ਼ੁਰੂ ਹੋ ਜਾਏਗਾ। ਉਸੇ ਨਾਲ ਹੀ ਸੀਵਰੇਜ ਦੀ ਸਾਰੀ ਸਮੱਸਿਆ ਵੀ ਹੱਲ ਹੋ ਜਾਏਗੀ ਔਰ ਜੋ ਪਾਣੀ ਦੇ ਵਿੱਚ ਕਿਤੇ ਨਾ ਕਿਤੇ ਮਿਲਾਵਟ ਦੀ ਖਬਰ ਆਉਂਦੀ ਰਹਿੰਦੀ ਆ, ਉਹ ਵੀ ਜਿਹੜੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਏਗੀ।
ਅਤੇ ਲੈਣੋਂ ਪਾਰ ਦੀ ਤਾਂ ਸਮੱਸਿਆ ਆ ਹਰ ਵਾਰੀ ਰਹਿੰਦੀ ਰਹਿੰਦੀ ਹੈ, ਉਹ ਗਲੀਆਂ ਮੁਹੱਲਿਆਂ ਦੇ ਵਿੱਚ ਸੀਵਰੇਜ ਦਾ ਪਾਣੀ ਆਮ ਘੁੰਮਦਾ ਰਹਿੰਦਾ।
ਦੇਖੋ ਜੀ, ਲੈਣੋਂ ਪਾਰ ਦੇ ਡਾਕਟਰ ਬਲਵਿੰਦਰ ਕੌਂਸਲਰ ਨੇ ਔਰ ਉਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ ਔਰ ਉਹ ਉਸ ਇਲਾਕੇ ਦੀਆਂ ਸਮੱਸਿਆਵਾਂ ਨੂੰ ਬੜੀ ਚੰਗੀ ਤਰ੍ਹਾਂ ਨਾਲ ਸਮਝਦੇ ਆ। ਉਮੀਦ ਕਰਦੇ ਹਾਂ ਕਿ ਉਹ ਸਮੱਸਿਆਵਾਂ ਨੂੰ ਪ੍ਰਧਾਨ ਜੀ ਕੋਲ ਲੈ ਕੇ ਆਉਣਗੇ, ਮਾਣਯੋਗ ਵਿਧਾਇਕ ਸਾਹਿਬ ਨਾਲ ਡਿਸਕਸ ਕਰਨਗੇ ਔਰ ਉਹ ਸਾਰੀਆਂ ਸਮੱਸਿਆਵਾਂ ਨੂੰ ਵੀ ਬਹੁਤ ਜਲਦੀ ਹੱਲ ਜਿਹੜਾ ਉਹ ਕਰ ਲਿਆ ਜਾਏਗਾ।
ਅਤੇ ਜਿਹੜੀਆਂ ਸੜਕਾਂ ਜਾਂ ਹੋਰ ਗਲੀ ਮੁਹੱਲਿਆਂ ਦੀਆਂ ਰਹਿੰਦੀਆਂ ਉਹ?
ਸੜਕਾਂ ਦੇ ਜੋ ਮੇਨ ਸੜਕਾਂ ਨੇ ਜੀ, ਬੱਸ ਸਟੈਂਡ ਤੋਂ ਆਪਣੇ ਰੇਲਵੇ ਫਾਟਕ ਤੱਕ, ਰੇਲਵੇ ਫਾਟਕ ਤੋਂ ਦੂਸਰੇ ਬਚਨੰਦੀ ਫਾਟਕ ਤੱਕ ਜਾਂ ਬੱਸ ਸਟੈਂਡ ਤੋਂ ਲੈ ਕੇ ਪਿੰਡ ਨੂੰ ਜਾਣ ਵਾਲਾ ਜਿਹੜਾ ਰੋਡ ਹੈ, ਇਹ ਸਾਰੀਆਂ ਸੜਕਾਂ ਦੇ ਜਿਹੜੇ ਟੈਂਡਰ ਨੇ ਮਤੇ ਪਾਸ ਹੋ ਚੁੱਕੇ ਆ। ਕੁਝ ਦਿਨਾਂ ਦੇ ਵਿੱਚ ਟੈਂਡਰ ਲੱਗ ਜਾਣਗੇ ਔਰ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਕੰਮ ਜਿਹੜਾ ਇਹਦਾ ਉਹ ਸ਼ੁਰੂ ਹੋ ਜਾਏਗਾ।
ਜਿਹੜਾ ਅੱਜ ਡਾਕਟਰ ਹਰੀਸ਼ ਚੰਦਰ ਜੀ ਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ, ਮੈਂ ਹਰੀਸ਼ ਚੰਦਰ ਜੀ ਨੂੰ ਅਤੇ ਜੈਤੋ ਦੇ ਨਗਰ ਨਿਵਾਸੀਆਂ ਨੂੰ ਇਸ ਦੀ ਵਧਾਈ ਦਿੰਦਾ, ਕਿਉਂਕਿ ਪਹਿਲਾਂ ਆਪਣੇ ਇੱਕ ਸਾਲ ਤੋਂ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਨਾ ਹੋਣ ਕਰਕੇ ਮੰਡੀ ਦੇ ਬਹੁਤ ਸਾਰੇ ਕੰਮ ਜਿਹੜੇ ਹੈਗੇ ਉਹ ਪੈਂਡਿੰਗ ਪਏ ਹੋਏ ਸੀਗੇ, ਜਿਹੜੇ ਕਿ ਹੁਣ ਬੜੀ ਜਲਦੀ ਨੇਪਰੇ ਚੜ੍ਹਨਗੇ। ਅਤੇ ਨਾਲੋਂ ਨਾਲ ਮੈਂ ਪ੍ਰਧਾਨ ਜੀ ਤੋਂ ਬੇਨਤੀ ਵੀ ਕਰਦਾ ਵੀ ਜਿੰਨੇ ਵੀ ਕੰਮ ਹੈ ਮੰਡੀ ਦੇ, ਉਹ ਜਲਦੀ ਤੋਂ ਜਲਦੀ ਅਤੇ ਵਧੀਆ ਤਰੀਕੇ ਨਾਲ ਕੀਤੇ ਜਾਣ, ਕਿਉਂਕਿ ਜੇ ਕਈ ਵਾਰੀ ਕੰਮ ਅੱਗਾ ਦੌੜ ਅਤੇ ਪਿੱਛਾ ਚੌੜ ਵਾਲੀ ਗੱਲ ਹੋਈ ਜਾਵੇ, ਉਹਦੇ ਨਾਲੋਂ ਬੈਟਰ ਹੈ ਵੀ ਜਿੰਨਾ ਕੀਤਾ ਜਾਵੇ ਵਧੀਆ ਕੀਤਾ ਜਾਵੇ। ਇਸ ਨਾਲ ਜਿਹੜਾ ਹੈਗਾ ਮੰਡੀ ਵਾਲੇ ਨੂੰ ਸੁੱਖ ਵੀ ਹੋਊਗਾ। ਅਤੇ ਬਾਕੀ ਦੂਜੀ ਗੱਲ ਇਹ ਵੀ ਹੈ ਜੀ, ਕਿਉਂਕਿ ਸ਼ਹਿਰ ਦਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਜਿਹੜਾ ਹੈਗਾ ਵਿਕਾਸ ਕੋਈ ਬਹੁਤਾ ਨਹੀਂ ਹੈਗਾ, ਅਤੇ ਕਿਉਂਕਿ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਸੀਵਰੇਜ ਵੱਲੋਂ ਵੀ ਹੈ, ਸਫਾਈ ਵੱਲੋਂ ਵੀ ਹੈ, ਵਾਟਰ ਸਪਲਾਈ ਦੀ ਵੀ ਦਿੱਕਤ ਹੈਗੀ ਹੈ, ਲੋਕਾਂ NOCਆਂ ਦੀ ਵੀ ਪ੍ਰੋਬਲਮ ਹੈਗੀ ਹੈ। ਉਹ ਜਿਹੜਾ ਕਿ ਇਹਨੂੰ ਆਪਣਾ ਨਗਰ ਕੌਂਸਲ ਦਾ ਸਿਸਟਮ ਢਾਂਚਾ ਵਿਗੜਿਆ ਹੋਇਆ, ਉਹਨੂੰ ਠੀਕ ਕਰਕੇ ਅਤੇ ਨਾਲ ਜਿਹੜਾ ਜੈਤੋ ਦਾ ਵਿਕਾਸ ਕਰਨਾ ਚਾਹੀਦਾ। ਅਤੇ ਮੈਂ ਅੱਜ ਤੋਂ ਫਿਰ ਦੁਬਾਰਾ ਵਧਾਈ ਦਿੰਦਾ ਡਾਕਟਰ ਹਰੀਸ਼ ਚੰਦਰ ਜੀ ਨੂੰ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮੈਂ ਗੁਰਪਿਆਰ ਸਿੰਘ, ਡਿਸਟ੍ਰਿਕਟ ਪ੍ਰਧਾਨ, ਬੁੱਧੀਜੀਵੀ ਬੈਂਕ ਫਰੀਦਕੋਟ, ਆਮ ਆਦਮੀ ਪਾਰਟੀ।
ਅੱਜ ਬੜੀ ਬਹੁਤ ਵਧੀਆ ਮੰਡੀ ਵਾਸਤੇ ਗੱਲ ਹੋਈ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਡੇ MLA ਸਾਹਿਬ ਦਾ, ਜਿਨ੍ਹਾਂ ਨੇ ਮੰਡੀ ਦੀ ਇੱਕ ਸਾਲ ਪਹਿਲਾਂ ਤੋਂ ਲਟਕਦੀ ਆ ਰਹੀ ਗੱਲ ਨੂੰ ਪੂਰਾ ਕੀਤਾ। ਔਰ ਮੰਡੀ ਦੀ ਮੰਗ ਸੀ ਵੀ ਮੰਡੀ ਦਾ, ਸ਼ਹਿਰ ਦਾ ਹਰੀਸ਼ ਨੂੰ ਪ੍ਰਧਾਨ ਬਣਾਉਣਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਦਾ ਸਰਗਰਮ ਵਰਕਰ ਸੀ ਔਰ ਕਾਫੀ ਪੁਰਾਣਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਵਿਚਰਦਾ ਸੀ। ਔਰ ਲੋਕਾਂ ਨੂੰ ਉਮੀਦ ਵੀ ਹੋਈ ਹੈ ਵੀ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦਾ ਕੰਮ, ਸੀਵਰੇਜ ਜੋ ਥਾਂ ਥਾਂ ਤੋਫਣ ਪੈਂਦਾ ਸੀ ਔਰ ਰੋਜ਼ ਲੋਕ ਪਰੇਸ਼ਾਨ ਹੁੰਦੇ ਸੀ, ਉਹਦੇ ਵਾਸਤੇ ਵੀ ਇਹ ਉਪਰਾਲਾ ਕਰਨਗੇ। ਔਰ ਜੋ ਸੜਕਾਂ ਟੁੱਟੀਆਂ ਹੋਈਆਂ ਮੰਡੀ ਦੀਆਂ, ਜਿੰਨਾ ਕੁ ਮੰਡੀ 'ਚ ਇਸ ਵੇਲੇ ਪੈਂਡਿੰਗ ਕੰਮ ਪਿਆ। ਲੋਕਾਂ ਨੂੰ ਬਹੁਤ ਉਮੀਦ ਹੈ ਵੀ ਡਾਕਟਰ ਹਰੀਸ਼ ਜਿਹੜੇ ਪ੍ਰਧਾਨ ਜਿਨ੍ਹਾਂ ਨੂੰ ਬਣਾਇਆ ਗਿਆ ਅੱਜ, ਉਹਨਾਂ ਤੋਂ ਬਹੁਤ ਉਮੀਦ ਹੈ ਉਹ ਵੀ ਉਹ ਮੰਡੀ ਦੇ ਸਾਰੇ ਕੰਮ ਜਿਹੜੇ ਹੈ ਰਹਿੰਦੇ ਪੂਰੇ ਕਰ ਦੇਣਗੇ ਔਰ ਮੰਡੀ ਫਿਰ ਵਧੀਆ ਹਾਲਤ ਦੇ ਵਿੱਚ, ਜੋ ਪਹਿਲਾਂ ਅੱਛੇ ਹਾਲ ਹੋਇਆ ਕਰਦੇ ਸਨ, ਇਹ 15-20 ਸਾਲ ਤੋਂ ਬਹੁਤ ਮਾੜੇ ਚੱਲ ਰਹੇ ਸਨ, ਹੁਣ ਉਹਦੇ ਸੁਧਾਰ ਵਾਲੇ ਪਾਸੇ ਚੱਲਣਗੇ।
ਇੱਕ ਨਾ ਜਿਹੜੇ ਪੁਰਾਣੇ ਪਹਿਲਾਂ ਸੀਵਰੇਜ ਵਗੈਰਾ ਪਾਏ ਹੋਏ, ਸੜਕਾਂ ਪੁੱਟੀਆਂ ਹੋਈਆਂ ਅਤੇ ਉਹਨਾਂ ਦੇ ਕੰਮ ਵੀ ਬਹੁਤ ਪਹਿਲਾਂ ਪੁਰਾਣੇ ਰੁਕੇ ਪਏ, ਕਾਂਗਰਸ ਸਰਕਾਰ ਵੇਲੇ ਨਹੀਂ ਹੋਏਗੇ ਅਤੇ ਹੁਣ ਦਾ ਕੀ ਉਮੀਦ ਉਹਦੀ ਹੋ ਸਕਦੀ ਹੈ?
ਹਾਂਜੀ। ਨਹੀਂ, ਹੁਣ ਆ ਪਿੱਛੇ ਜੇ ਮੰਡੀ ਤੇ 100 ਕਰੋੜ ਦੇ ਕਰੀਬ ਰੁਪਈਆ ਲੱਗਿਆ ਸੀਵਰੇਜ ਵਾਸਤੇ, ਪਰ ਪਲੈਨਿੰਗ ਨਾ ਹੋਣ ਕਰਕੇ ਜਿਹੜੇ ਰੁਪਈਏ ਲੱਗੇ ਹੈ ਉਹ ਉਲਟਾ ਮੰਡੀ ਨੂੰ ਉਸ ਦਾ ਨੁਕਸਾਨ ਹੋਇਆ, ਕਿਉਂਕਿ ਜਿਹੜੇ ਵੀ ਇੱਥੇ ਪ੍ਰਧਾਨ ਸੀ ਜਾਂ ਜੋ ਵੀ ਇਹਨਾਂ ਦੀ ਪਲੈਨਿੰਗ ਸੀ, ਉਹ ਕਿਸੇ ਦੀ ਕੋਈ ਪਲੈਨਿੰਗ ਨਹੀਂ ਬਣਾਈ। ਉਹ ਜਿੰਨਾ ਸੀਵਰੇਜ ਦਾ ਪਾਣੀ ਹੈ ਉਹ ਮੰਡੀ ਦੇ ਵਿੱਚ ਹੀ ਖੜ੍ਹ ਜਾਂਦਾ। ਜਿਹੜੀਆਂ ਮੇਨ ਰੋਡਾਂ ਜਿਵੇਂ ਬਾਜਾ ਰੋਡ, ਜਦੋਂ ਸਾਨੂੰ ਆਪ ਨੂੰ ਸ਼ਰਮ ਆਉਂਦੀ ਸੀ, ਜਦੋਂ ਲੋਕ ਇੱਥੋਂ ਦੇ ਚੱਕ ਕੇ ਸਲਵਾਰਾਂ ਲੇਡੀਜ਼ ਜਾਂਦੀਆਂ ਸੀ, ਬੰਦੇ ਲੋਕ ਪਜਾਮਾ ਚੱਕ ਕੇ ਵਿੱਚ ਦੀ ਨਿਕਲਦੇ ਸਨ, ਔਰ ਉਦੋਂ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਸੀਗੀ ਵੀ ਮੰਡੀ ਦਾ ਕੀ ਹਾਲ ਹੋਇਆ ਪਿਆ। ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ MLA ਸਾਹਿਬ ਨੇ ਹੁਣ ਹਰੀਸ਼ ਨੂੰ ਪ੍ਰਧਾਨ ਬਣਾਇਆ ਔਰ ਅਸੀਂ ਬਹੁਤ ਆਸ ਰੱਖਦੇ ਹਾਂ ਵੀ ਸਾਰਿਆਂ ਤੋਂ ਪਹਿਲ ਦੇ ਆਧਾਰ 'ਤੇ ਸੀਵਰੇਜ ਦਾ ਔਰ ਸੜਕਾਂ ਦਾ ਔਰ ਮੰਡੀ 'ਚ ਸਫਾਈ ਦਾ ਕੰਮ ਜਿਹੜਾ ਬਹੁਤ ਜ਼ਰੂਰੀ ਹੈ ਉਹ ਹੋਊਗਾ।
ਇੱਕ ਨਾ ਜੀ ਆਪਣੇ ਸੀਵਰੇਜ ਵਾਸਤੇ ਨਵੀਆਂ ਪਾਈਪਾਂ ਮੰਗਵਾਈਆਂ ਸੀਗੀਆਂ, ਉਹਨਾਂ ਦਾ ਕੰਮ ਵੀ ਹਾਲੇ ਇਸੇ ਸਰਕਾਰ ਦੇ ਟਾਈਮ 'ਤੇ ਮੰਗਾਈਆਂ ਗਈਆਂ, ਪਰ ਹਾਲੇ ਅਧੂਰਾ ਪਿਆ ਉਹ।
ਹਾਂਜੀ ਹਾਂਜੀ। ਉਹ ਕੰਮ ਅਧੂਰਾ ਇਸ ਕਰਕੇ ਪਿਆ, ਇਹ ਸੀਵਰੇਜ ਨੇ ਗੁਰਦੁਆਰਾ ਸਾਹਿਬ ਜੀ ਦੇ, Gangsar Gurdwara ਸਾਹਿਬ ਜੀ ਦੇ ਅੱਗੋਂ ਦੀ ਨਿਕਲਣਾ ਸੀਗਾ। ਕੁਝ ਬੰਦਿਆਂ ਨੇ ਉੱਥੇ ਇਤਰਾਜ਼ ਕੀਤਾ, ਉਸ ਕਰਕੇ ਵੀ ਇਹ ਥੋੜ੍ਹਾ ਜਿਹਾ ਕੰਮ ਪੈਂਡਿੰਗ ਪਿਆ, ਪਰ ਹੁਣ ਮੈਂ ਇਹ ਪਤਾ ਲੱਗਿਆ ਵੀ ਉਹ ਕੰਮ ਠੀਕ ਹੋ ਗਿਆ ਅਤੇ ਹੁਣ ਇਹ ਸ਼ੁਰੂ ਹੋ ਜਾਣਾ।
ਸਾਡੇ ਨਗਰ ਕੌਂਸਲ ਜੈਤੋ ਦੇ ਕਾਫੀ ਚਿਰ ਤੋਂ ਪ੍ਰਧਾਨਗੀ ਦਾ ਅਹੁਦਾ ਲਟਕਿਆ ਹੋਇਆ ਸੀ, ਜਿਹਦੇ ਵਿੱਚ ਅੱਜ ਸਾਰੀਆਂ ਪਾਰਟੀਆਂ ਦੇ ਐਮਸੀਆਂ ਨੇ ਰਲ ਕੇ ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਡਾਕਟਰ ਹਰੀਸ਼ ਚੰਦਰ ਨੂੰ ਪ੍ਰਧਾਨਗੀ ਦਾ ਅਹੁਦਾ ਦੇ ਕੇ ਨਿਵਾਜਿਆ, ਜਿਸ ਕਰਕੇ ਅਸੀਂ ਸਾਰੇ ਐਮਸੀ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਉੱਦਮ ਕੀਤਾ ਅਤੇ ਜੈਤੋ ਦੀ ਇਹ ਪ੍ਰਧਾਨਗੀ ਦੀ ਲਟਕੀ ਹੋਈ, ਜੋ ਵੀ ਲਟਕਿਆ ਹੋਇਆ ਕੰਮ ਸੀ, ਇਹਨੂੰ ਸਿਰੇ ਚੜ੍ਹਾਇਆ। ਅਸੀਂ ਇਹਦੇ ਵਿੱਚ ਵਧਾਈ ਦਿੰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਅਤੇ ਕੇਜਰੀਵਾਲ ਜੀ ਨੂੰ, ਜਿਨ੍ਹਾਂ ਦੀ ਟੀਮ ਦਾ ਇੱਕ ਵਰਕਰ, ਆਮ ਆਦਮੀ ਪਾਰਟੀ ਦਾ ਵਰਕਰ, ਇੱਕ ਹੋਰ ਨਗਰ ਕੌਂਸਲ ਦਾ ਪ੍ਰਧਾਨ ਬਣਿਆ ਅਤੇ ਅਸੀਂ ਪ੍ਰਧਾਨਗੀਆਂ ਤੋਂ ਉਮੀਦ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੰਗੇ ਕੰਮ ਕਰਕੇ ਲੋਕਾਂ ਦਾ ਦਿਲ ਜਿੱਤਣਗੇ। ਧੰਨਵਾਦ।
ਆਪਦੀ ਜਿਹੜੀ ਸ਼ਕਤੀ ਉਹ ਤੋਂ ਵੱਧ ਕੇ ਕੰਮ ਕਰਾਂਗੇ ਤੇ ਕਿਸੇ ਨੂੰ ਕਿਸੇ ਲਾਂਭੇ ਦਾ ਮੌਕਾ ਨਹੀਂ ਦੇਵਾਂਗੇ।
ਇੱਕ ਵਿਕਾਸ ਦੇ ਕੰਮ ਅਧੂਰੇ ਪਏ ਸਰ।
ਅੱਜ ਦਾ ਦਿਨ ਅਸੀਂ ਖੁਸ਼ੀ ਦਾ ਤਾਂ ਬਣਾਵਾਂਗੇ, ਵਿਕਾਸ ਦੇ ਕੰਮਾਂ ਦੀ ਗੱਲ ਕੱਲ੍ਹ ਕਰਾਂਗੇ।
ਐਮਐਲਏ ਸਾਹਿਬ ਕਹਿੰਦੇ ਅੱਜ ਆਮ ਆਦਮੀ ਪਾਰਟੀ।